ਮੋਹਾਲੀ ਦੇ ਸੈਕਟਰ 78 ਚ ਮੌਜੂਦ ਹਾਂ, ਜਿੱਥੇ CM ਭਗਵੰਤ ਮਾਨ, ਜਿਹੜੇ ਕਿ ਪੰਜਾਬ ਦੇ CM, ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਅੱਜ ਪੰਜਾਬ ਫਾਇਰ ਸਰਵਿਸ ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਅੱਗ ਬੁਝਾਊ ਯੰਤਰਾਂ ਦਾ ਜਿਹੜਾ ਕਿ ਨਵੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ। ਉਧਰ ਕੈਮਰਾਮੈਨ ਨੂੰ ਕਹਾਂਗੇ ਦਿਖਾਈ ਜਾਵੇ, ਜਿਵੇਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਨੇ, ਛੋਟੀਆਂ ਨੇ, ਵੱਡੀਆਂ ਨੇ, ਅਜਿਹੀਆਂ ਗੱਡੀਆਂ ਦਾ ਉਦਘਾਟਨ ਕੀਤਾ ਗਿਆ। ਹਰੀ ਝੰਡੀ ਦੇ ਕੇ ਇਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਤੋਰਿਆ ਗਿਆ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਅਜਿਹੀਆਂ ਨਵੀਆਂ ਗੱਡੀਆਂ ਜਿਹੜੀ ਕਿ CM ਮਾਨ ਵੱਲੋਂ ਹਰੀ ਝੰਡੀ ਦੇ ਕੇ ਉਹਨਾਂ ਨੂੰ ਤੋਰਿਆ ਗਿਆ। ਸੋ ਬਿਲਕੁਲ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਆਇਆ ਜਾਵੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਇਕਵਿਪਮੈਂਟਸ ਹੁੰਦੇ ਨੇ ਅੱਗ ਬੁਝਾਊ ਯੰਤਰ ਦਾ ਜਿਹੜਾ ਕਿ ਵੰਡ ਸਮਾਰੋਹ ਅੱਜ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਤੇ ਵੀ, ਕਿਉਂਕਿ ਹਾਲਾਤ ਜਿਹੜੇ ਚੱਲਦੇ ਪਏ ਨੇ ਭਾਰਤ ਪਾਕਿਸਤਾਨ ਦੇ, ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿਹੜੀ ਕਿ ਸਿਕਿਉਰਿਟੀ ਟਾਈਟ ਕੀਤੀ ਗਈ ਹੈ ਵੀ ਜਿਹੜੀ ਵੀ ਸਮਾਨ ਦੀ ਕੋਈ ਵੀ ਕਿਤੇ ਵੀ ਅਣਸੁਖਾਵੀਂ ਘਟਨਾ ਵਾਪਰੇ ਤਾਂ ਉਸੇ ਟਾਈਮ ਜਿਹੜੀ ਕਿ ਛੋਟੀ ਗੱਡੀ ਹੋਏ ਅੱਗ ਬੁਝਾਊ ਯੰਤਰ ਜਾਂ ਵੱਡੀ ਹੋਵੇ, ਸਮੇਂ ਸਿਰ ਪਹੁੰਚੇ। ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰੀ ਆਇਆ ਜਾਵੇ। ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ। ਸੋ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰਾਂ 'ਚ ਦਿਖਾਉਂਦੇ ਹਾਂ ਕਿਵੇਂ ਕਿਵੇਂ ਦੇ ਇਕਵਿਪਮੈਂਟਸ ਜਿਹੜੇ ਕਿ CM ਮਾਨ ਵੱਲੋਂ ਅੱਜ ਪੰਜਾਬ ਨੂੰ ਦਿੱਤੇ ਗਏ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਅੱਗ ਬੁਝਾਊ ਸਿਲੰਡਰ ਹੈ, ਜਿਵੇਂ ਕਿ ਜਿਹੜੇ ਜਿਹੜੇ ਸਮਾਨ ਦੀ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਅੰਕਿਤ।
ਅੰਕਿਤ ਜੀ, ਅੱਜ ਕਿਹੜਾ ਕਿਹੜਾ ਸਮਾਨ ਜਿਹੜਾ ਕਿ ਪੂਰੇ ਪੰਜਾਬ 'ਚ ਦਿੱਤਾ ਗਿਆ ਹੈ?
ਇਹ ਜਿਹੜੇ ਵੀ CSSR structure ਜਿਹੜੇ ਬਿਲਡਿੰਗ ਕੋਲੈਪਸ ਵਿੱਚ ਕੰਮ ਆਉਂਦੇ ਨੇ, ਜਿਵੇਂ ਹੈਂਡ ਟੂਲਸ ਹੋ ਜਾਂਦੇ ਨੇ ਜਾਂ ਸਪਾਈਨ ਬੋਰਡ ਸਟਰਕਚਰ ਹੋ ਜਾਂਦੇ ਨੇ, ਆਪਣਾ ਮਸ਼ੀਨਾਂ ਨੂੰ ਸਟਰਕਚਰ ਨੂੰ ਕੱਟਣ ਲਈ, ਜਿਹੜਾ ਵਿਕਟਿਮਸ ਨੂੰ ਖੋਜਣ ਲਈ ਇਹ ਮਸ਼ੀਨਾਂ ਕੰਮ ਆਉਂਦੀਆਂ ਨੇ ਸਾਰੀਆਂ। ਇਹੀ ਚੀਜ਼ਾਂ ਸਪਲਾਈ ਕੀਤੀਆਂ ਗਈਆਂ ਨੇ। ਔਰ ਇੱਕ ਤਰ੍ਹਾਂ ਦੀ ਨਹੀਂ ਹੈਗੀ, ਇਹ ਕੋਰਡਡ ਵੀ ਹੈਗੀ ਹੈ, ਕੋਰਡਲੈਸ ਵੀ ਹੈਗੀ ਹੈ। ਜਿੱਧਰ ਇਲੈਕਟ੍ਰਿਸਿਟੀ ਨਹੀਂ ਜਾਂਦੀ, ਉਧਰ ਇਹ ਬੈਟਰੀ ਆਪਰੇਟਡ ਮਸ਼ੀਨਾਂ ਵੀ ਯੂਜ਼ ਆਪਾਂ ਕਰਦੇ ਹਾਂ, ਨਾਲੇ ਪੈਟਰੋਲ ਆਪਰੇਟਡ ਵੀ ਹੈਗੀਆਂ ਨੇ ਸਾਰੀਆਂ।
ਇਹ ਕੀ ਚੀਜ਼ ਹੈ?
ਇਹ ਸਰ ਗੈਸ ਡਿਟੈਕਟਰ ਹੈਗੀ ਹੈ, ਜਿੱਧਰ ਕਿਵੇਂ ਗੈਸ ਅੱਗ ਲੱਗੀ ਹੈ, ਉਹਨੂੰ ਗੈਸਾਂ ਨੂੰ ਦੇਖਣ ਲਈ ਕਿ ਹਾਂ ਵੀ ਕਿਸ ਤਰੀਕੇ ਦੀ, ਕਿਸ ਕੰਡੀਸ਼ਨ ਦੀ ਗੈਸ ਹੈਗੀ ਹੈ, ਉਸ ਤਰੀਕੇ ਨਾਲ ਹੀ ਆਪਾਂ ਫਿਰ ਆਪਣਾ ਸੂਟ ਪਾ ਕਰਕੇ ਜਾਂਦੇ ਹਾਂ ਅੰਦਰ।
ਠੀਕ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਧਰ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰੇ ਤਾਂ ਇਹ ਇਕਵਿਪਮੈਂਟਸ ਵਰਤੋਂ ਦੇ ਵਿੱਚ ਆਉਂਦੇ ਜਾਂਦੇ। ਇਹ ਮਸ਼ੀਨ ਨੂੰ ਕੀ ਕਹਿੰਦੇ?
ਇਹ ਮਸ਼ੀਨ ਹੈਗੀ ਹੈ ਡਾਇਮੰਡ ਚੇਨ ਸੌ। ਵੱਡੇ ਵੱਡੇ ਪੱਥਰਾਂ ਦੇ ਸਲੈਬਸ ਗਿਰ ਜਾਂਦੇ ਨੇ ਜਦ ਬਿਲਡਿੰਗ ਸਟਰਕਚਰ ਕਰਦਾ, ਤਾਂ ਉਹਨਾਂ ਨੂੰ ਕੱਟਣ ਲਈ ਇਹ ਕੰਮ ਆਉਂਦੀ ਹੈ।
ਠੀਕ ਹੈ।
ਇਹ ਵੱਡੇ ਵੱਡੇ ਪੇੜ ਗਿਰ ਜਾਂਦੇ ਨੇ, ਉਹਨਾਂ ਨੂੰ ਰਸਤਾ ਬਣਾਉਣ ਲਈ, ਇਹ ਪੇੜ ਕੱਟਣ ਲਈ ਨਾਰਮਲ ਚੇਨ ਸੌ ਹੁੰਦੀ ਹੈ। ਇਹ ਹੈਗਾ ਤੁਹਾਡਾ ਪਾਵਰ ਕਟਰ ਜੀ। ਪਾਵਰ ਕਟਰ ਵਿੱਚ ਤੁਸੀਂ ਆਪਣਾ ਕੰਕਰੀਟ ਮੈਟਲ ਕੱਟ ਸਕਦੇ ਹੋ, ਮੈਟਲ ਕਟਿੰਗ ਕਰ ਸਕਦੇ ਹੋ, ਵੁੱਡ ਕਟਿੰਗ ਕਰ ਸਕਦੇ ਹੋ, ਮਲਟੀਪਰਪਸ।
ਇਹ ਜਿਹੜੀ ਡਰੈਸ ਪਈ ਹੈ, ਇਹਨੂੰ ਕੀ ਕਹਿੰਦੇ ਜੀ?
ਇਹ ਫਾਇਰ ਐਂਟਰੀ ਸੂਟ ਹੈਗੀ ਹੈ।
ਠੀਕ ਹੈ।
ਅੱਗ ਲੱਗੀ ਹੋਈ ਹੈ ਅੰਦਰ, ਐਂਟਰੀ ਕਰਨੀ ਹੈ, ਨਾਰਮਲ ਤੁਸੀਂ ਆਪਾਂ ਜਾ ਨਹੀਂ ਸਕਦੇ, ਤੇ ਇਹ ਫਾਇਰ ਦਾ ਸੂਟ ਪਾ ਕਰਕੇ ਆਪਾਂ ਜਾਂਦੇ ਹਾਂ ਅੰਦਰ।
ਠੀਕ ਹੈ।
ਜਿਹਦੇ ਨਾਲ ਰੈਸਕਿਊਅਰ ਦੀ ਸੇਫਟੀ ਰਹੇ।
ਠੀਕ ਹੈ। ਸੋ ਬਿਲਕੁਲ ਫਾਇਰ ਜਿਹੜਾ ਕਿ 6 ਲੇਅਰ ਫਾਇਰ ਐਂਟਰੀ ਸੂਟ ਹੈ, ਇਹ ਬਹੁਤ ਹੀ ਮਤਲਬ ਵਧੀਆ ਇਕਵਿਪਮੈਂਟਸ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ। ਆ ਤੁਹਾਨੂੰ ਇੱਕ ਇੱਧਰ ਦਿਖਾਉਂਦੇ ਆ ਵੀ ਇੱਕ ਲਾਈਟ ਨੂੰ इसको क्या बोलते हैं इसका?
इसका इमरजेंसी लाइट बोलते हैं सर।
Emergency।
हाँ, कहीं भी इमरजेंसी होता है, जैसे सपोज बिल्डिंग गिर गया हो, कहीं फायर पोजीशन हो, तो वहाँ लाइट नहीं होता, तो क्या इसमें 3 ऑप्शन है अपना, इलेक्ट्रिसिटी, जेनसेट और बैटरी बैंक्स भी यूज कर सकते हैं। तो क्या इसमें न्यूमेटिक सिस्टम है जो 4 मीटर इसकी हाइट है और इसमें एलईडी का लाइट है जो अच्छा रोशनी देता है और 55 मीटर रेडियस में यूज कर सकते हैं सर। तो इमरजेंसी के लिए यूज कर सकते हैं।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇੱਕ ਹੋਰ ਇਕਵਿਪਮੈਂਟ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਆ ਕਿਸ ਤਰ੍ਹਾਂ ਦੇ। ਕੀ ਨਾਮ ਹੈ ਸਰ ਤੁਹਾਡਾ?
ਸਰ, ਮੁਕੇਸ਼ ਸ਼ਰਮਾ ਮੇਰਾ ਨਾਮ ਹੈ।
ਮੁਕੇਸ਼ ਜੀ, ਇਹ ਕਿਹੜਾ ਇਕਵਿਪਮੈਂਟ ਹੈ, ਇਹਨੂੰ ਕੀ ਕਹਿੰਦੇ ਆ?
ਸਰ, ਇਹ ਇਕਵਿਪਮੈਂਟ ਡਿਜ਼ਾਸਟਰ ਡਿਪਲੋਇਮੈਂਟ ਕਿਟ ਹੈਗੀ ਹੈ, ਜਿਹੜੀ ਕਿ ਵਰਲਡ ਵਾਈਡ ਯੂਜ਼ ਹੁੰਦੀ ਹੈ।
ਜੀ
ਰੈਸਕਿਊ ਟੀਮਸ ਇਹਨੂੰ ਯੂਜ਼ ਕਰਦੀਆਂ, ਫਾਇਰ ਸਰਵਿਸਿਜ਼ ਇਹਨੂੰ ਯੂਜ਼ ਕਰਦੀਆਂ, ਐਨਡੀਆਰਐਫ ਟੀਮ ਯੂਜ਼ ਕਰਦੀਆਂ।
ਠੀਕ ਹੈ।
ਸੋ NDRF from last 18 years use ਕਰ ਰਹੀ ਹੈ ਇੰਡੀਆ ਦੇ ਵਿੱਚ।
ਜੀ
ਸੋ ਜਿੰਨੀਆਂ ਵੀ ਫਾਇਰ ਸਰਵਿਸਿਜ਼ ਮੋਸਟਲੀ, ਜਿਵੇਂ ਮੁੰਬਈ fire services, Delhi fire services, Kerala fire services ਇਹਨੂੰ ਯੂਜ਼ ਕਰ ਰਹੀਆਂ।
ਜੀ
ਸੋ ਰੀਸੈਂਟਲੀ ਪੰਜਾਬ ਫਾਇਰ ਸਰਵਿਸਿਜ਼ ਨੇ 6 ਨੰਬਰ ਦੇ ਕਿਟਸ ਇਹ ਯੂਜ਼ ਲਏ ਹੈਗੇ, ਪਰਚੇਸ ਕੀਤੇ ਨੇ।
ਜੀ
ਸੋ ਇਹ ਉਸ ਦੇ ਲਈ ਡਿਸਪਲੇ ਹੈਗਾ।
ਠੀਕ ਹੈ।
ਇਹਦੇ ਵਿੱਚ ਦੂਸਰੀ ਜਿਹੜਾ ਪ੍ਰੋਡਕਟ ਹੈਗਾ, ਫਸਟ ਪ੍ਰੋਡਕਟ ਹੈਗਾ ਇਸ ਦੇ ਵਿੱਚ ਲਾਈਫ ਡਿਟੈਕਟਰ। ਤੁਸੀਂ ਦੇਖ ਰਹੇ ਹੋ ਲਾਈਫ ਡਿਟੈਕਟਰ। ਸੋ ਮੈਂ ਇਸ ਨੂੰ ਔਨ ਕੀਤਾ ਹੈਗਾ। ਇਸ ਦੇ ਵਿੱਚ 6 ਸੈਂਸਰ ਯੂਜ਼ ਹੁੰਦੇ।
ਜੀ
ਇੱਕ ਸੈਂਸਰ ਦੀ ਡੈਪਥ ਦੀ ਜੋ ਰੇਂਜ ਹੈਗੀ ਹੈ, ਉਹ 60 ਮੀਟਰ ਰਹਿੰਦੀ ਹੈ।
ਜੀ
ਸੋ ਇਹਦੇ ਵਿੱਚ ਕੀ ਹੈਗਾ ਸਰ, ਇਹ ਸੈਂਸਰ ਜੋ ਹੈ, in case of building collapse ਹੁੰਦੀ ਹੈ ਤਾਂ ਉਹ ਬਿਲਡਿੰਗ ਦੇ ਨੀਚੇ ਕਿੰਨੇ ਲੋਕ ਜ਼ਿੰਦਾ ਨੇ, ਕਿੰਨੇ ਲੋਕ ਡੈਡ ਨੇ, ਉਸ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਪਾਰਟਿਕੂਲਰ ਏਰੀਆ ਨੂੰ ਆਪਾਂ ਨੂੰ ਹੈਲਪਫੁਲ ਕਰਦੀ ਹੈ।
ਠੀਕ ਹੈ।
ਸੋ ਉਹ ਆਪਾਂ ਪਰਸਨ ਪਹਿਲਾਂ ਏਰੀਆ ਆਇਡੈਂਟੀਫਾਈ ਕਰਦੇ ਹਾਂ ਸਰ, ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋ ਜਾਏਗਾ। ਸੈਕਿੰਡ ਵਨ is that ਕਿ ਸਾਡੇ ਕੋਲੇ ਸਰਚ ਕੈਮ 3000 ਹੈਗਾ।
ਠੀਕ ਹੈ।
ਇਹ ਸਰਚ ਕੈਮ ਸਾਨੂੰ ਯੂਜ਼ ਕਰੇਗਾ, ਅਸੀਂ ਡੈਬਰੀਜ਼ ਉਸ ਦੇ ਵਿੱਚ ਇਨਪੁਟ ਕਰਾਂਗੇ। ਸੋ ਰੋਟੇਸ਼ਨਲ ਕੈਮਰਾ ਹੈਗਾ ਸਰ, ਡਿਊਲ ਕੈਮਰਾ ਹੈਗਾ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਵਿੱਚ ਵੀ ਸਕਰੀਨ ਇਹਦੀ ਡਿਸਪਲੇ ਰਹੇਗੀ, ਡਿਊਲ ਡਬਲ ਡਿਸਪਲੇ ਰਹੇਗੀ ਇਸ ਦੇ ਵਿੱਚ।
ਜੀ ਜੀ
ਸੋ ਕੈਮਰਾ ਤੁਸੀਂ 120 ਡਿਗਰੀ ਲੈਫਟ, 120 ਡਿਗਰੀ ਰਾਈਟ, ਦੋਨੋਂ ਤਰਫ ਮੂਵ ਹੋਏਗਾ ਸਰ।
ਜੀ
ਸੋ ਇਹਦੇ ਵਿੱਚ ਇਨਫਰਾਰੈਡ ਕੈਮਰਾ ਹੈਗਾ, ਜਿਹੜਾ ਕਿ ਇਨ ਕੇਸ ਆਫ ਪੂਰੀ ਡਾਰਕਨੈਸ ਦੇ ਵਿੱਚ ਵੀ ਤੁਹਾਨੂੰ ਵਿਜ਼ੀਬਿਲਿਟੀ ਦੇਗਾ, ਜਿੱਦਾਂ ਕਿ ਯੂਐਸ ਮਰੀਨ ਯੂਜ਼ ਕਰਦੀ ਹੈ।
ਠੀਕ ਹੈ।
ਸੋ ਵਾਰ ਲਾਈਕ ਸਿਚੁਏਸ਼ਨ ਹੈਗੀ ਹੈ, ਕੁਝ ਵੀ ਹੈਪਨ ਹੋ ਸਕਦਾ ਹੈ। So in this scenario as well as the other scenario as well, ਜਿੱਦਾਂ ਕਿ ਫਾਇਰ ਸਰਵਿਸਿਜ਼ ਕੋਈ ਵੀ, ਜਿਵੇਂ ਸੋਹਾਣਾ ਬਿਲਡਿੰਗ ਕੋਲੈਪਸ ਹੋਈ, ਸੋ ਉਸ ਕੇਸ ਦੇ ਵਿੱਚ ਵੀ ਇਹ ਇਕਵਿਪਮੈਂਟਸ ਬਹੁਤ ਜ਼ਿਆਦਾ ਯੂਜ਼ਫੁਲ ਨੇ, ਕਿਉਂਕਿ ਵਰਲਡ ਵਾਈਡ ਯੂਜ਼ੇਬਲ ਟੈਕਨੋਲੋਜੀ ਹੈਗੀ ਸਰ।
ਬਿਲਕੁਲ ਬਿਲਕੁਲ, Thank you. So ਬਿਲਕੁਲ ਜਿਹੜੇ ਕਿ ਅੱਜ ਅੱਗ ਬੁਝਾਊ ਯੰਤਰਾਂ ਦੇ ਨਾਲ ਨਾਲ ਹੋਰ ਕਈ ਜਿੰਨੇ ਵੀ ਇਕਵਿਪਮੈਂਟ ਤੁਹਾਨੂੰ ਦਿਖਾਏ ਆ, ਇਹਨਾਂ ਦਾ CM ਮਾਨ ਵੱਲੋਂ ਉਦਘਾਟਨ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਜੋ ਹਾਲਾਤ ਚੱਲਦੇ ਪਏ ਨੇ, ਕਿਉਂਕਿ ਆਏ ਦਿਨ ਹੀ ਪਾਕਿਸਤਾਨ ਵੱਲੋਂ ਜਿਹੜੀਆਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ, ਇੱਕ ਪਾਸੋਂ ਜਿਹੜਾ ਕਿ ਪਾਕਿਸਤਾਨ ਗੱਲਬਾਤ ਕਰਨ ਦੀ ਗੱਲ ਕਰਦਾ ਹੈ, ਪਰ ਦੂਜੇ ਪਾਸੇ ਫਿਰ ਦੁਬਾਰਾ ਅਟੈਕ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਨੇ।
Thank you.
ਸੋ ਇਹ ਜਿਹੜੇ ਹਾਲਾਤਾਂ ਦੇ ਵਿੱਚ CM ਮਾਨ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਜਿਹੜੇ ਇਕਵਿਪਮੈਂਟਸ ਤੇ ਅੱਗ ਬੁਝਾਊ ਯੰਤਰ ਦੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਦਾ ਉਦਘਾਟਨ ਜਿਹੜਾ ਅੱਜ CM ਮਾਨ ਵੱਲੋਂ ਕੀਤਾ ਗਿਆ। ਕੈਮਰਾਮੈਨ ਵਿਨੋਦ ਦੇ ਨਾਲ ਹਰਜੀਤ ਮਥਾਰੂ, ਦਾ summer news, Mohali.